ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋਗਿੰਦਰ ਸਿੰਘ ਉਗਰਾਹਾਂ, ਜਿਹਨੂੰ ਪੱਕਾ ਕਾਮਰੇਡ ਆਖਿਆ ਜਾਂਦਾ ਹੈ, ਤੇ ਦੋਸਤੋ ਉਹਦੇ ਉੱਤੇ ਇਹ ਵੀ ਦੋਸ਼ ਲੱਗਦੇ ਆ ਕਿ ਉਹ ਜਿਹੜੇ ਸਿੱਖਾਂ ਦੇ ਬੋਲ ਬਾਲੇ ਐ, ਜਕਾਰੇ ਐ, ਦੇਗ ਤੇਗ ਫਤਿਹ ਐ, ਉਹਨਾਂ ਦੇ ਵਿੱਚੋਂ ਬੋਲੇ ਸੋ ਨਿਹਾਲ ਦਾ ਜਕਾਰਾ ਹੈ, ਕੋਈ ਵੀ ਭਾਵ ਜਕਾਰਾ ਕਹਿੰਦੇ ਨਹੀਂ ਛੱਡਦਾ। ਉਹਦਾ ਲੈਕਚਰ ਬਹੁਤੇ ਤੁਸੀਂ ਦੇਖ ਲਿਓ, ਜਦੋਂ ਬੰਦ ਕਰਦਾ ਜਾਂ ਸ਼ੁਰੂ ਕਰਦਾ। ਤੇ ਦੋਸਤੋ, ਹੁਣ ਉਹਨੇ ਭਈਆਂ ਦੀ, ਜਿਹੜੇ ਪ੍ਰਵਾਸੀ ਬੰਦੇ ਐ, ਉਹਨਾਂ ਦੀ ਮਦਦ ਦੇ ਵਿੱਚ ਤੇ ਉਹ ਆਇਆ ਹੀ ਹੈ, ਚਲੋ ਆ ਜਾਂਦਾ, ਕੋਈ ਗੱਲ ਨਹੀਂ ਸੀ, ਪਰ ਉਹਨੇ ਪੰਜ ਪਿਆਰਿਆਂ ਦੇ ਨਾਲ ਜਿਹੜੀ ਉਹਨਾਂ ਭਈਆਂ ਦੀ ਤੁਲਨਾ ਕੀਤੀ ਹੈ, ਇਹ ਗੱਲ ਉਹਨੇ ਬੜੀ ਮਾੜੀ ਕੀਤੀ ਹੈ। ਸਿੱਖਾਂ ਦੀਆਂ ਭਾਵਨਾਵਾਂ ਨੂੰ ਇੱਕ ਸੱਟ ਮਾਰਨ ਵਾਲੀ ਗੱਲ ਹੈ। ਜੋਗਿੰਦਰ ਸਿੰਘ ਉਗਰਾਹਾਂ ਜੀ, ਉਹਨਾਂ ਭਈਆਂ ਨੂੰ ਤੁਸੀਂ ਪੰਜ ਪਿਆਰਿਆਂ ਨਾਲ ਮਿਲਾਉਣੇ ਹੋ? ਤੁਸੀਂ ਕਹਿੰਦੇ ਹੋ ਕਿ ਉਹ ਪੰਜ ਪਿਆਰੇ ਸੀ, ਫਿਰ ਉਹਨਾਂ ਦਾ ਕੀ ਕਰੋਗੇ? ਓਏ ਭਾਈ, ਪੰਜ ਪਿਆਰੇ ਬੜੇ ਉੱਚੇ ਸੁੱਚੇ ਕਿਰਦਾਰ ਵਾਲੇ ਸੀ। ਲੈ ਸੁਣ ਲਾ ਗੱਲ, ਸੋਲਾਂ ਸੌ ਨੜਿਨਵੇਂ ਵਿੱਚ ਗੁਰੂ ਗੋਬਿੰਦ ਸਿੰਘ ਨੇ ਜਦੋਂ ਸੁਨੇਹੇ ਭੇਜੇ, ਚਿੱਠੀਆਂ ਭੇਜੀਆਂ ਕਿ ਵੱਡਾ ਸਮਾਗਮ ਰੱਖਿਆ, ਪਹੁੰਚੋ, ਤੇ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਉਹ ਬੰਦੇ ਵੀ ਆਏ ਜਿਹੜੇ ਤੂੰ ਕਹਿਣਾ ਕਿ ਯੂਪੀ ਬਿਹਾਰ ਦੇ ਸੀ। ਤੇ ਫਿਰ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਨੇ ਖੂਨ ਨਾਲ ਚਿਉਂਦੀ ਤਲਵਾਰ ਖਿੱਚ ਕੇ ਮਿਆਨ ਚੋਂ ਆਖਿਆ ਸੀ ਨਾ ਕਿ ਆਓ ਸੀਸ ਚਾਹੀਦਾ, ਤੇ ਉਹ ਯੂਪੀ ਬਿਹਾਰ ਦੇ ਜਿਹੜੇ ਪੰਜ ਪਿਆਰਿਆਂ ਦੀ ਤੂੰ ਗੱਲ ਕਰਦਾ, ਭਈਆਂ ਨਾਲ ਕੰਪੇਅਰ ਕਰਦਾ, ਉਹਨਾਂ ਨੇ ਸੀਸ ਤਲੀ ਤੇ ਧਰ ਕੇ ਆਏ ਸੀ। ਭਾਵ ਪਹਿਲੀ ਨੰਬਰ ਇੱਕੋ ਪਰਖ ਚੋਂ ਪਾਸ ਹੋਏ। ਇਹ ਕਿਹੜੀ ਪਰਖ ਚੋਂ ਪਾਸ ਹੁੰਦੇ ਆ ਜਿਹੜੇ ਅੱਜ ਭਈਏ ਆਉਂਦੇ ਆ ਭਾਈ, ਜਿਨ੍ਹਾਂ ਨੂੰ ਤੂੰ ਕੰਪੇਅਰ ਕਰਦਾ, ਇਹਨਾਂ ਦੀ ਕਿਹੜੀ ਪਰਖ ਹੁੰਦੀ ਹੈ? ਫਿਰ ਉਹਨਾਂ ਨੇ ਸੀਸ ਦੇ ਕੇ ਪਾਸ ਹੋਏ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਤੇ ਇਹ ਭਈਏ ਜਿਹੜੇ ਤੇਰੇ ਵਾਲੇ ਐ, ਇਹ ਛਕਦੇ ਅੰਮ੍ਰਿਤ? ਇਹਨਾਂ ਦਾ ਛਕਿਆ ਅੰਮ੍ਰਿਤ? ਜਿਹੜੇ ਉਹ ਭਈਆਂ, ਜਿਹੜੇ ਉਹ ਪੰਜ ਪਿਆਰਿਆਂ ਦੀ ਤੂੰ ਗੱਲ ਕਰਦਾ, ਉਹ ਮੁੜ ਕੇ ਵਾਪਸ ਨਹੀਂ ਗਏ ਯੂਪੀ ਬਿਹਾਰ ਚ ਨਹੀਂ, ਉਹਨਾਂ ਨੇ ਗੁਰੂ ਦੇ ਵਾਸਤੇ ਸੀਸ ਦਿੱਤੇ।
ਸੀਸ ਦਿੱਤੇ, ਜੰਗਾਂ ਯੁੱਧਾਂ 'ਚ ਗੁਰੂ ਦੇ ਨਾਲ ਰਹੇ ਤੇ ਕਦੇ ਸਾਥ ਛੱਡ ਕੇ ਨਹੀਂ ਗਏ, ਬੇਦਾਵਾ ਨਹੀਂ ਦਿੱਤਾ। ਤੇ ਤੇਰੇ ਇਹ ਭਈਆਂ ਨੇ ਕੀ ਕੀਤਾ? ਇਹਨਾਂ ਨੇ ਲੋਕਾਂ ਦੇ ਬੇਦੋਸ਼ੇ ਪਰਿਵਾਰ ਮਾਰੇ, ਕਈ ਘਰਾਂ ਦੇ ਵਿੱਚ ਲੁੱਟਾਂ ਖੋਹਾਂ ਕੀਤੀਆਂ, ਸਾਰੇ ਦੇ ਸਾਰੇ ਪਰਿਵਾਰ ਮਾਰਤੇ ਤੇ ਉਹ ਜਵਾਕ ਦੇ ਨਾਲ ਪੰਜ ਸਾਲ ਦੇ ਨਾਲ ਰੇਪ ਕੀਤਾ, ਤੇ ਹਜੇ ਤੁਸੀਂ ਉਹਨਾਂ ਦੀ ਹਮਾਇਤ ਕਰਦੇ ਹੋ। ਹਮਾਇਤ ਤੁਸੀਂ ਭਈਆਂ ਦੀ ਨਹੀਂ ਕੀਤੀ, ਤੁਹਾਡੇ ਅੰਦਰ ਇੱਕ ਜ਼ਹਿਰ ਉਗਲਦਾ ਹੈ ਸਿੱਖੀ ਦੇ ਖਿਲਾਫ, ਸਿੱਖ ਵਿਚਾਰਧਾਰਾ ਦੇ ਖਿਲਾਫ। ਤੁਸੀਂ ਜਦੋਂ ਪੰਜਾਬ ਦੇ ਨੌਜਵਾਨ ਸਿੱਖੀ ਦੀ ਗੱਲ ਕਰਦੇ ਐ, ਉਦੋਂ ਤੁਸੀਂ ਬਰਖਲਾਫ ਚੱਲਦੇ ਹੋ, ਤੁਸੀਂ ਪੁੱਠੀ ਗੱਲ ਕਰਦੇ ਹੋ। ਮੈਂ ਤੁਹਾਨੂੰ ਸਬੂਤ ਦੇ ਕੇ ਦੱਸਦਾ, ਦਿੱਲੀ ਕਿਸਾਨ ਮੋਰਚਾ ਚੱਲਦਾ ਸੀ, ਤੁਸੀਂ ਇੱਕ ਮੁਜ਼ਾਹਰਾ ਕੀਤਾ, ਤੁਹਾਨੂੰ ਦੱਖਣ ਦੇ ਬੁੱਧੀਜੀਵੀ ਤਾਂ ਦਿਸ ਗਏ, ਕੇਰਲਾ, ਬੰਗਾਲ, ਬਿਹਾਰ ਦੇ ਤਾਂ ਦਿਸ ਗਏ, ਕਹਿੰਦੇ ਜੀ ਜੇਲ੍ਹਾਂ ਵਿੱਚ ਬੈਠੇ ਐ, ਉਹਨਾਂ ਦੀਆਂ ਫੋਟੋਆਂ ਤੇ ਹੱਥਾਂ ਵਿੱਚ ਫੜ ਲਈਆਂ, ਪਰ ਤੁਹਾਨੂੰ ਨਾ ਤੇ ਰਾਜੋਆਣੇ ਦੀ ਫੋਟੋ ਦਿਖੀ ਵੀ ਜੇਲ੍ਹ ਵਿੱਚ ਬੈਠਾ ਸੜੀ ਜਾਂਦਾ, ਤੇ ਨਾ ਤੁਹਾਨੂੰ ਕਿਸੇ ਹੋਰ ਸਿੰਘਾਂ ਦੀ ਫੋਟੋ ਦਿਖੀ ਵੀ ਜੇਲ੍ਹਾਂ ਵਿੱਚ ਬੈਠੇ ਐ। ਤੁਸੀਂ ਕਿਸੇ ਦੀ ਮਦਦ ਨਹੀਂ ਕੀਤੀ, ਤੁਸੀਂ ਉਹਨਾਂ ਦੱਖਣ ਵਾਲਿਆਂ ਦੀ ਮਦਦ ਕੀਤੀ। ਇਸ ਲਈ ਤੁਹਾਡਾ ਉੱਥੋਂ ਪਤਾ ਲੱਗਦਾ ਸੀ ਕਿ ਸਿੱਖੀ ਦੇ ਖਿਲਾਫ ਹੋ। ਫਿਰ ਦੀਪ ਸਿੱਧੂ ਲਾਲ ਕਿਲੇ ਤੇ ਗਿਆ, ਤੁਹਾਡੇ ਕੀ ਸੱਪ ਲੜਿਆ? ਜਿੱਥੇ ਹੋਰ ਉੱਥੇ ਹਜ਼ਾਰਾਂ ਲੋਕ ਗਏ ਸੀ, ਦੀਪ ਸਿੱਧੂ ਤੇ ਲੱਖਾ ਸਿਧਾਣਾ ਵੀ ਵਾਗੇ, ਤੁਸੀਂ ਉਹਨਾਂ ਨੂੰ ਗਦਾਰ ਦਾ ਟੈਗ ਦਿੱਤਾ, ਸਟੇਜਾਂ ਤੇ ਖੜ ਕੇ ਕਿਹਾ ਕਿ ਉਹ ਬੀਜੇਪੀ ਦਾ ਬੰਦਾ ਤੇ ਉਹ ਸਟੇਜ ਤੇ ਉੱਥੇ ਲਾਲ ਕਿਲੇ ਤੇ ਗਿਆ। ਉਹਦੀਆਂ ਸਨੀ ਦਿਓਲ ਨਾਲ ਦੋਸਤੀ ਕਰਕੇ ਇੱਕ ਦੋ ਫੋਟੋਆਂ ਮੋਦੀ ਨਾਲ ਆ ਗਈਆਂ, ਅਮਿਤ ਸ਼ਾਹ ਨਾਲ, ਤੁਸੀਂ ਉਹਨਾਂ ਨੂੰ ਚੱਕ ਚੱਕ ਕੇ ਵਾਇਰਲ ਕਰਦੇ ਰਹੇ। ਉਹ ਪੰਜਾਬ ਦਾ ਪੁੱਤ ਸੀ ਦੀਪ ਸਿੱਧੂ, ਪੰਜਾਬ ਵਾਸਤੇ ਲੜਿਆ ਬੋਲਿਆ, ਪਰ ਤੁਸੀਂ ਉਹਨੂੰ ਗਦਾਰ ਦਾ ਖਿਤਾਬ ਦਿੱਤਾ। ਫਿਰ ਆ ਜਾਓ ਅੰਮ੍ਰਿਤਪਾਲ ਦੇ ਮੁੱਦੇ ਤੇ। ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਭੇਜਣ ਦੇ ਵਿੱਚ ਤੁਹਾਡਾ ਵੀ ਘੱਟੋ ਘੱਟ ਪੰਜਾਹ ਪਰਸੈਂਟ ਯੋਗਦਾਨ ਹੈ, ਪੰਜਾਹ ਪਰਸੈਂਟ ਉਗਰਾਹਾਂ ਵਾਲੇ ਦਾ ਯੋਗਦਾਨ ਹੈ। ਬਰਨਾਲੇ ਦੋਸਤੋ ਰੈਲੀ ਹੋਈ ਸੀ, ਉਸ ਰੈਲੀ ਦੇ ਵਿੱਚ ਤੁਸੀਂ ਕੱਢ ਕੇ ਦੇਖ ਲਓ ਨੈੱਟ ਤੇ ਕੀ ਆਖਿਆ ਸੀ ਜੋਗਿੰਦਰ ਉਗਰਾਹਾਂ ਨੇ। ਕਹਿੰਦਾ ਕੱਲ੍ਹ ਦਾ ਛੋਕਰਾ ਆ ਕੇ ਦੁਬਈ ਦੇ ਵਿੱਚੋਂ ਸਾਨੂੰ ਸਿਖਾਉਂਦਾ, ਸਾਨੂੰ ਦੱਸਦਾ, ਸਾਡੇ ਪਿੱਤਲ ਭਰਨ ਦੀਆਂ ਗੱਲਾਂ ਕਰਦਾ। ਦੋਸਤੋ ਜਦੋਂ ਇਹ ਬਿਆਨ ਦਿੱਤੇ, ਉਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਸਰਕਾਰ ਨੇ ਚੁੱਕ ਕੇ ਜੇਲ੍ਹ ਵਿੱਚ ਸੁੱਟਿਆ। ਭਾਵ ਸਰਕਾਰ ਨੂੰ ਇੱਕ ਇਹਨਾਂ ਨੇ ਬੱਤੀ ਦੇਤੀ ਸੀ, ਹਰੀ ਬੱਤੀ, ਕਿ ਅਸੀਂ ਅੰਮ੍ਰਿਤਪਾਲ ਦੇ ਨਾਲ ਨਹੀਂ, ਜਦੋਂ ਮਰਜ਼ੀ ਚੱਕ ਕੇ ਜੇਲ੍ਹ 'ਚ ਸੁੱਟ ਦਿਓ। ਇਹ ਦੋਸਤੋ ਬੜੀਆਂ ਸਿਆਸਤਾਂ ਹੁੰਦੀਆਂ, ਇਹ ਲੋਕ ਕਰਦੇ ਆਏ ਐ, ਤਕੜੀਆਂ ਸਿਆਸਤਾਂ ਕਰਦੇ ਆਏ ਐ। ਤੇ ਹੁਣ ਭਈਆਂ ਦੇ ਨਾਲ ਖੜ ਕੇ ਇਹਨਾਂ ਨੇ ਭਈਆਂ ਦਾ ਪੱਖ ਨਹੀਂ ਕੀਤਾ, ਇਹਨਾਂ ਨੇ ਸਿੱਖ ਵਿਚਾਰਧਾਰਾ ਦੇ ਇਹ ਹੱਕ ਵਿੱਚ ਨਹੀਂ, ਗੱਲ ਗੁਰੂ ਨਾਨਕ ਦੇਵ ਦੀ ਕਰਦੇ ਐ, ਗੱਲ ਤੇ ਗੁਰੂ ਗੋਬਿੰਦ ਸਿੰਘ ਦੀ ਵੀ ਕਰਦੇ ਐ, ਪਰ ਉਹਦੇ ਨਾਅਰਿਆਂ ਤੋਂ, ਜੈਕਾਰਿਆਂ ਤੋਂ, ਉਹਦੀ ਤਲਵਾਰ ਚੱਕਣ ਤੋਂ ਡਰਦੇ ਵੀ ਐ। ਕਦੇ ਜੁਝਾਰੂ ਲਹਿਰ ਦਾ ਇਹਨਾਂ ਨੇ ਸਮਰਥਨ ਨਹੀਂ ਕੀਤਾ। ਕਰ ਲਿਓ ਗੱਲ ਚੁਰਾਸੀ ਤੋਂ ਬਾਅਦ ਨੱਬੇ ਬਾਨਵੇਂ ਦੇ ਦੌਰ ਦੀ, ਇਹਨਾਂ ਲੋਕਾਂ ਨੇ ਕੀ ਕੀਤਾ ਹੋਇਆ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ। ਜਿਹੜੇ ਕੈਟ ਬਣੇ ਹੋਏ ਸੀ ਉਹ ਕੌਣ ਸੀ ਤੁਸੀਂ ਦੇਖ ਲਿਓ। ਇਸ ਤਰ੍ਹਾਂ ਦੋਸਤੋ ਇਹ ਬੰਦੇ ਨੇ ਪੰਜ ਪਿਆਰਿਆਂ ਦੇ ਨਾਲ ਉਹਨਾਂ ਨੂੰ ਕੰਪੇਅਰ ਕਰਨਾ ਬੜੀ ਮੰਦੀ ਗੱਲ ਸੀ ਯਾਰ। ਇਹ ਕਹਿੰਦਾ ਉਹਨਾਂ ਬਿਨਾਂ ਕੰਮ ਹੀ ਨਹੀਂ ਚੱਲਣਾ, ਕੰਮ ਨਹੀਂ ਚੱਲਣਾ ਭਾਈ। ਅਸੀਂ ਤੇ ਇਹੋ ਹੀ ਆਖਿਆ ਲੋਕਾਂ ਨੇ, ਸਿੱਖ ਨੌਜਵਾਨਾਂ ਨੇ, ਕਿ ਕੋਈ ਕਾਨੂੰਨ ਬਣਾਓ, ਇਹ ਪ੍ਰਾਪਰਟੀ ਨਾ ਖਰੀਦ ਸਕਣ, ਇਹਨਾਂ ਦਾ ਆਧਾਰ ਕਾਰਡ ਨਾ ਬਣੇ, ਇਹਨਾਂ ਦੀ ਵੋਟ ਨਾ ਬਣੇ, ਇਹਨਾਂ ਦੀ ਮੈਡੀਕਲ ਜਾਂਚ ਹੋਵੇ, ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਵੇ। ਆਹੀ ਗੱਲਾਂ ਕੀਤੀਆਂ, ਪਰ ਤੁਹਾਨੂੰ ਚੁਭਵੀਆਂ ਲੱਗਦੀਆਂ ਕਿਉਂਕਿ ਤੁਸੀਂ ਸਿੱਖ ਰਾਜ ਤੋਂ ਡਰਦੇ ਹੋ। ਤੁਹਾਡੇ ਮਨ ਦੇ ਵਿੱਚ ਡਰ ਹੈ ਕਿਤੇ ਸਿੱਖ ਵਿਚਾਰਧਾਰਾ ਅੱਗੇ ਨਾ ਆ ਜੇ। ਜਦੋਂ ਦਿੱਲੀ ਮੋਰਚਾ ਚੱਲਦਾ ਸੀ ਤੁਸੀਂ ਵਾਰ-ਵਾਰ ਸਿੱਖ ਵਿਚਾਰਧਾਰਾ ਤੇ ਅਟੈਕ ਕਰਦੇ ਰਹੇ, ਪਰ ਉੱਥੇ ਜਿਹੜੀ ਜਿੱਤ ਹੋਈ, ਜਿੰਨੀ ਕੁ ਹੋਈ, ਤੁਸੀਂ ਕਹਿੰਦੇ ਸੀ ਅਸੀਂ ਐਮਐਸਪੀ ਲੈ ਕੇ ਆਵਾਂਗੇ। ਕਿੱਥੇ ਹੈ ਤੁਹਾਡੀ ਐਮਐਸਪੀ? ਜੇ ਸਰਕਾਰ ਨੇ ਕੁਝ ਨਾ ਕੁਝ ਦਿੱਤਾ, ਉਹੀ ਲਾਲ ਕਿਲੇ ਵਾਲੇ ਕਾਂਡ ਤੋਂ ਡਰਦਿਆਂ ਨੇ ਦਿੱਤਾ। ਜੇ ਤੁਸੀਂ ਕਿਤੇ ਲਾਲ ਕਿਲੇ ਤੇ ਗਏ, ਦੀਪ ਸਿੱਧੂ ਦੀ ਹਮਾਇਤ ਕਰ ਦਿੰਦੇ ਤੇ ਤੁਹਾਨੂੰ ਐਮਐਸਪੀ ਵੀ ਮਿਲਣੀ ਸੀ। ਮੈਥੋਂ ਲਿਖ ਕੇ ਲੈ ਲਓ, ਉਹਨਾਂ ਨੇ ਐਮਐਸਪੀ ਦੇ ਦੇਣੀ ਸੀ। ਉਹਨਾਂ ਨੂੰ ਪਤਾ ਸੀ ਕਿ ਕਿਤੇ ਦੁਬਾਰਾ ਨਾ ਆ ਜਾਣ, ਪਰ ਤੁਸੀਂ ਉੱਥੇ ਡਰਪੋਕ ਕੰਮ ਕੀਤਾ, ਤੁਸੀਂ ਸਰਕਾਰ ਦੇ ਸੰਦ ਬਣ ਕੇ ਚੱਲੇ। ਜੇ ਕਾਲੇ ਕਾਨੂੰਨ ਮੁੜੇ ਆ ਤਿੰਨ, ਉਹ ਵੀ ਗੁਰਪੁਰਬ ਵਾਲੇ ਦਿਨ ਪ੍ਰਧਾਨ ਮੰਤਰੀ ਨੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਵਾਪਸ ਕਰੇ ਐ। ਉਹਨੂੰ ਪਤਾ ਸੀ ਕਿ ਸਿੱਖ ਲੜਦੇ ਪਏ ਐ, ਸਿੱਖ ਵਿਚਾਰਧਾਰਾ ਕੰਮ ਕਰਦੀ ਪਈ ਐ, ਤਾਂ ਉਹਨੇ ਸਿੱਖਾਂ ਦਾ ਦਿਲ ਜਿੱਤਣ ਵਾਸਤੇ ਗੁਰਪੁਰਬ ਵਾਲੇ ਦਿਨ ਉਹ ਜਿਹੜੇ ਕਾਲੇ ਕਾਨੂੰਨ ਸੀ ਉਹ ਵਾਪਸ ਲਏ। ਤੁਹਾਡੇ ਉੱਤੇ ਉਹਨੇ ਇੱਕ ਚਪੇੜ ਮਾਰੀ ਸੀ ਤੁਹਾਡੇ ਯੂਨੀਅਨ ਦੇ ਆਗੂਆਂ ਦੇ ਕਿ ਮੈਂ ਤੁਹਾਡੇ ਆਖੇ ਵਾਪਸ ਨਹੀਂ ਲਏ ਕਾਨੂੰਨ, ਜੇ ਵਾਪਸ ਕਰੇ ਐ ਤਾਂ ਸਿੱਖਾਂ ਦੇ ਆਖੇ ਤੋਂ ਕਰੇ ਐ, ਸਿੱਖਾਂ ਦਾ ਦਬਾਅ ਕਰਕੇ ਕਰੇ ਐ।
ਤਾਂ ਕਰਕੇ ਜਿਹੜੇ ਕਾਨੂੰਨ ਵਾਪਸ ਕਰਾਏ ਹੈ, ਉਹ ਸਿੱਖ ਨੌਜਵਾਨਾਂ ਨੇ ਕਰਾਏ ਹੈ, ਸਿੱਖ ਵਿਚਾਰਧਾਰਾ ਨੇ ਕਰਾਏ ਹੈ। ਟਰਾਲੀਆਂ ਦੇ ਵਿੱਚ ਬਹਿ ਕੇ ਸੁਬਾਹ ਸ਼ਾਮ ਜਿਹੜੇ ਉੱਥੇ ਨਿਤਨੇਮ ਦੇ ਪਾਠ ਹੁੰਦੇ ਸੀ, ਗੁਰਬਾਣੀ ਦਾ ਪ੍ਰਵਾਹ ਚੱਲਦਾ ਸੀ, ਉੱਥੇ ਸ਼ਬਦ ਕੀਰਤਨ ਚੱਲਦਾ ਸੀ, ਢਾਡੀ ਜਥੇ ਚੱਲਦੇ ਸੀ, ਉਹਨਾਂ ਨੇ ਬਿੱਲ ਵਾਪਸ ਕਰਾਏ ਹੈ, ਨਾ ਕਿ ਤੁਹਾਡੇ ਗਦਾਰਪਣੇ ਨੇ। ਇਹ ਗੱਲ ਤੁਸੀਂ ਲਿਖ ਕੇ ਲੈ ਲਿਓ। ਸਿੱਖਾਂ ਨੂੰ ਵੀ ਸੋਚਣਾ ਚਾਹੀਦਾ ਹੈ, ਇਹਨਾਂ ਦੇ ਨਾਲ ਜਿਹੜੇ ਕੰਮ ਕਰਦੇ ਆ ਜਥੇਬੰਦੀਆਂ 'ਚ, ਉਹਨਾਂ ਨੂੰ ਜ਼ਰੂਰ ਪੁੱਛਣਾ ਚਾਹੀਦਾ ਹੈ ਕਿ ਤੂੰ ਭਾਈ ਪੰਜ ਪਿਆਰਿਆਂ ਦੀ ਉਹਨਾਂ ਭਈਆਂ ਦੇ ਨਾਲ ਤੁਲਨਾ ਕਰਦਾ ਪਿਆ, ਇਹ ਕਿੱਥੋਂ ਦੀ ਤੇਰੀ ਸੋਝੀ ਹੈ? ਇਸ ਲਈ ਦੋਸਤੋ, ਇੱਥੋਂ ਪਤਾ ਲੱਗਦਾ ਹੈ, ਭਾਵੇਂ ਲੱਖ ਵਾਰੀ ਕਹਿਣ ਕਿ ਅਸੀਂ ਗੁਰਸਿੱਖ ਹੈ, ਸਿੱਖਾਂ ਦੇ ਘਰ 'ਚ ਜੰਮੇ ਆ, ਦੋਸਤੋ ਨਹੀਂ, ਜਿਹੜੀ ਇਹਨਾਂ ਦੇ ਅੰਦਰ ਵਿਚਾਰਧਾਰਾ ਪਈ ਹੈ ਨਾ, ਉਹ ਸਿੱਖੀ ਦੇ ਖਿਲਾਫ ਵਾਲੀ ਪਈ ਹੈ। ਇਸ ਲਈ ਇਹਨਾਂ ਤੋਂ ਬਚ ਕੇ ਰਹਿਣਾ ਦੋਸਤੋ, ਕਦੇ ਨਾ ਧਿਜਣਾ ਇਹਨਾਂ ਬੰਦਿਆਂ ਤੇ। ਇਹ ਸਿੱਖ ਨੌਜਵਾਨਾਂ ਨੂੰ ਨਿਗਲ ਜਾਣਗੇ, ਸਿੱਖ ਨੌਜਵਾਨਾਂ ਦੇ ਉੱਤੇ ਇਹ ਦੰਦੀਆਂ ਪੀਂਹਦੇ ਐ। ਜਦੋਂ ਵੀ ਸਿੱਖ ਨੌਜਵਾਨ ਇਹਨਾਂ ਦੇ ਹੱਥੇ ਚੜ੍ਹਨਗੇ ਤੇ ਕਦੇ ਮਾਫ ਨਹੀਂ ਕਰਨਗੇ। ਇਸ ਲਈ ਦੋਸਤੋ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਨਵਾਂ ਚੈਨਲ ਹੈ, ਕਿਉਂਕਿ ਪਹਿਲਾਂ ਵਾਲਾ ਚੈਨਲ ਦੋਸਤੋ ਖਤਮ ਹੋ ਗਿਆ ਸੀ। ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।